ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਜਿਹੜੀ ਅੱਜ ਦੀ ਵੀਡੀਓ ਆ, ਇਹ ਬਹੁਤ ਖਾਸ ਆ ਡੇਅਰੀ ਫਾਰਮਾਂ ਲਈ। ਅੱਜ ਆਪਾਂ ਕਰਾਂਗੇ ਕਾਫ ਡਾਇਰੀਏ ਦੀ ਗੱਲ, ਜਿਹੜਾ ਬੱਚਿਆਂ ਦੇ ਵਿੱਚ ਡਾਇਰੀਆ ਲੱਗ ਜਾਂਦਾ। ਇਹ ਬਹੁਤ ਖਤਰਨਾਕ ਆ ਬੱਚੇ ਦੇ ਵਿੱਚ। ਜਦੋਂ ਆਪਾਂ ਪਸ਼ੂਆਂ ਦੇ ਵਿੱਚ ਮੌਤ ਦਰ ਦੇਖਦੇ ਆ, ਸਾਰਿਆਂ ਨਾਲੋਂ ਵੱਧ ਮੌਤ ਦਰ ਬੱਚੇ ਦੇ ਵਿੱਚ 0 ਦਿਨ ਤੋਂ ਲੈ ਕੇ 4 ਮਹੀਨੇ ਤੱਕ ਆ। ਬਈ ਵੱਡੇ ਜਿੰਨੇ ਸਾਰੇ ਪਸ਼ੂ ਮਰਦੇ ਆ, ਉਹਦੇ ਵਿੱਚੋਂ 80% ਮੌਤ ਦਰ ਇੱਥੇ ਹੋ ਜਾਂਦੀ ਆ। ਜੇ 100 ਪਸ਼ੂ ਚੋਂ ਆਪਾਂ ਲੱਖੀਏ ਵੀ 100 ਪਸ਼ੂ ਮਰਦਾ, 80 ਪਸ਼ੂ ਬੱਚੇ ਛੋਟੇ ਮਰਦੇ ਆ। ਤੇ ਉਸ ਤੋਂ ਬਾਅਦ ਜਦੋਂ ਛੋਟੇ ਬੱਚਿਆਂ ਦੇ ਵਿੱਚ ਆਪਾਂ ਦੇਖਾਂਗੇ ਬਈ ਕਿੰਨੀ ਮੌਤ ਦਰ, ਸਾਰਿਆਂ ਨਾਲੋਂ ਵੱਧ ਜਿਹੜੇ ਬੱਚੇ ਮਰਦੇ ਆ, ਉਹ ਮੋਕ ਦੇ ਨਾਲ ਮਰਦੇ ਆ। ਜਦੋਂ ਬੱਚੇ ਨੂੰ ਮੋਕ ਲੱਗਦੀ ਆ, ਡੀਹਾਈਡਰੇਟ ਹੋ ਜਾਂਦਾ, ਮਤਲਬ ਬੱਚਾ, ਉਹਨੂੰ ਪਾਣੀ ਦੀ ਕਮੀ ਆ ਜਾਂਦੀ ਆ ਤੇ ਉਹ ਬੱਚੇ ਦੀ ਮੌਤ ਹੋ ਜਾਂਦੀ ਆ। ਮੋਕ ਆ ਜਿਹੜੀ, ਉਹਦੇ ਬਾਰੇ ਆਪਾਂ ਗੱਲ ਕਰਾਂਗੇ ਬਈ ਡਾਇਰੀਆ ਵਾ ਜਿਹੜਾ, ਇਹ ਕਿੰਨੇ ਤਰ੍ਹਾਂ ਦਾ ਡਾਇਰੀਆ ਵਾ, ਬਈ ਆਪਾਂ ਕਿਵੇਂ ਪਛਾਣ ਕਰ ਸਕਦੇ ਆ, ਕਿਵੇਂ ਉਹਦਾ ਇਲਾਜ ਕਰ ਸਕਦੇ ਆ ਆਪਾਂ ਘਰੇ। ਜਿਹੜਾ ਡਾਇਰੀਆ ਵਾ, ਇਹ ਤਿੰਨ ਪ੍ਰਕਾਰ ਦੇ ਨਾਲ ਬੱਚੇ ਨੂੰ ਡਾਇਰੀਆ ਹੁੰਦਾ ਵਾ। ਇੱਕ ਤਾਂ ਬੈਕਟੀਰੀਆ ਦੇ ਨਾਲ ਹੁੰਦਾ ਵਾ, ਜਿਹੜਾ ਬੈਕਟੀਰੀਆ ਕੋਈ ਵੀ ਟੱਚ ਚ ਆਉਂਦਾ ਬੈਕਟੀਰੀਆ ਦੇ, ਉਹਦੇ ਨਾਲ ਹੋ ਜਾਂਦਾ। ਦੂਜਾ ਹੋ ਜਾਂਦਾ ਵਾ ਆਪਣਾ ਵਾਇਰਸ ਦੇ ਨਾਲ। ਜਿਹੜਾ ਤੀਜਾ ਡਾਇਰੀਆ, ਉਹ ਹੁੰਦਾ ਵਾ ਆਪਣੇ ਪ੍ਰੋਟੋਜੋਆ, ਜਿਵੇਂ ਕੋਈ ਚਿੱਚੜ ਅੰਦਰ ਮੜੱਪ ਪਸ਼ੂ ਬੱਚੇ ਦੇ ਇਦਾਂ ਦੇ, ਮਤਲਬ ਇਹ ਮੱਖੀ ਮੱਛਰ ਉਦਾਂ ਦੇ ਜਿਹੜੇ ਹੁੰਦੇ ਆ, ਉਹਨਾਂ ਦੇ ਨਾਲ ਡਾਇਰੀਆ ਲੱਗਦਾ ਵਾ। ਤੇ ਇੱਕ ਬੈਕਟੀਰੀਆ, ਜਿਹੜਾ ਬੈਕਟੀਰੀਆ ਵਾਲਾ ਡਾਇਰੀਆ, ਇਹਦੇ ਵਿੱਚ ਸਾਰਿਆਂ ਨਾਲੋਂ ਖਤਰਨਾਕ ਹੈਗਾ ਵਾ ਇਕੋਲਾਈਜ਼ ਬੈਕਟੀਰੀਆ। ਦੋ ਤਿੰਨ ਤਰ੍ਹਾਂ ਦੇ ਬੈਕਟੀਰੀਆ ਨਾਲ ਹੁੰਦਾ, ਪਰ ਇਕੋਲਾਈਜ਼ ਸਾਰਿਆਂ ਨਾਲੋਂ ਖਤਰਨਾਕ ਆ। ਤੇ ਜਿਹੜਾ ਵਾਇਰਸ ਆ, ਇਹਦਾ ਇਹ ਹੋਊਗਾ, ਜਦੋਂ ਵਾਇਰਸ ਵਾਲਾ ਬੈਕਟੀਰੀਆ ਹੋਊਗਾ, ਇਹ ਇੱਕ ਨੂੰ ਨਹੀਂ ਲੱਗਣੀ ਬੱਚਿਆਂ ਨੂੰ, ਕਈਆਂ ਨੂੰ ਮੋਕ ਲੱਗੂਗੀ, ਜ਼ਿਆਦਾ ਬੱਚਿਆਂ ਨੂੰ ਮੋਕ ਲੱਗੂ ਇਹਦੇ ਵਿੱਚ। ਤੇ ਪਰ ਅੱਜ ਜਿਹੜੀ ਆਪਾਂ ਗੱਲ ਕਰਾਂਗੇ, ਇਹ ਵਾਇਰਸ ਵਾਲੇ ਦੀ ਵੀ ਗੱਲ ਕਰਾਂਗੇ, ਵਾਇਰਸ ਵਾਲੇ ਦੀ ਨਹੀਂ, ਸੌਰੀ, ਇਹ ਆਪਾਂ ਗੱਲ ਕਰਾਂਗੇ ਜਿਹੜੀ ਬੈਕਟੀਰੀਆ ਦੇ ਨਾਲ ਹੁੰਦਾ ਵਾ। ਬੈਕਟੀਰੀਆ ਦੇ ਨਾਲ ਸਾਰਿਆਂ ਨੂੰ ਇਕੋਲਾਈਜ਼ ਬੈਕਟੀਰੀਆ ਖਤਰਨਾਕ ਆ, ਉਹਦੇ ਨਾਲ ਜ਼ਿਆਦਾ ਬੱਚਿਆਂ ਨੂੰ ਮੋਕ ਲੱਗਦੀ ਆ ਤੇ ਉਹ ਜ਼ਿਆਦਾ ਉਹਦੇ ਨਾਲ ਹੀ ਮੌਤ ਦਰ ਹੁੰਦੀ ਆ ਬੱਚੇ ਦੀ। ਇਹ ਹੁੰਦਾ ਕਦੋਂ ਆ? ਇਹਦੇ ਮਤਲਬ ਕਿਹੜਾ ਟਾਈਮ ਆ ਇਹਦਾ ਹੋਣ ਦਾ? ਪਹਿਲੇ 48 ਘੰਟਿਆਂ ਦੇ ਵਿੱਚ ਜੇ ਤੁਹਾਡੇ ਪਸ਼ੂ ਨੂੰ ਮੋਕ ਲੱਗਦੀ ਆ ਬੱਚੇ ਨੂੰ, ਤੇ ਉੱਥੇ ਤੁਸੀਂ ਕੋਈ ਫੀਡਿੰਗ ਉਹਦੀ ਓਵਰ ਕਰਤੀ ਹੋਣੀ ਆ, ਮਤਲਬ ਕਿ ਉਹਨੂੰ ਬੌਹਲੀ ਵੱਧ ਘੱਟ ਪਿਆਈ ਗਈ ਤਾਂ ਉਹ ਮੋਕ ਲੱਗੀ ਆ। ਉੱਥੇ ਕੋਈ ਬੈਕਟੀਰੀਆ ਨਹੀਂ, ਕਿਉਂਕਿ ਜਿਹੜਾ ਪਸ਼ੂ ਦਾ ਅੰਦਰ ਆ ਉੱਥੇ ਕੋਈ ਬੈਕਟੀਰੀਆ ਨਹੀਂਗਾ, ਉਹਨੂੰ ਜੰਮ ਗਿਆ, ਉਹਨੂੰ ਜਿਹੜਾ ਬੈਕਟੀਰੀਆ ਨੇ ਅੰਦਰ ਜਾਣਾ 48 ਘੰਟੇ ਤਾਂ ਉਹਨੇ ਲਾਈ ਦੇਣੇ ਆ। 48 ਘੰਟਿਆਂ ਤੋਂ ਲੈ ਕੇ ਬਾਅਦ ਚ ਤੇ 7 ਦਿਨਾਂ ਦੇ ਅੰਦਰ ਅੰਦਰ ਜਿਹੜਾ ਇਕੋਲਾਈਜ਼ ਆ, ਉੱਥੇ ਇਹ ਮਤਲਬ ਪਸ਼ੂ ਦੇ ਅਟੈਕ ਕਰਦਾ ਪਸ਼ੂ ਤੇ। ਤੇ ਇਹ ਜਾਂਦਾ ਕਿਵੇਂ ਆ? ਜਾਂਦਾ ਚਾਹੇ ਤਾਂ ਤੁਸੀਂ ਬੱਚੇ ਜਿਹੜਾ ਪਸ਼ੂ ਆ ਉਹਨੂੰ ਜੇ ਚੁੰਘਾਉਣੇ ਆ ਤਾਂ ਉਹਦੇ ਥਣਾਂ ਦੇ ਉੱਤੇ ਆਪਾਂ ਚੰਗੀ ਤਰ੍ਹਾਂ ਸਫਾਈ ਨਹੀਂ ਕੀਤੀ, ਉੱਥੋਂ ਚੁੰਘਦੇ ਤੋਂ ਚਲਿਆ ਗਿਆ, ਜਾਂ ਤੁਹਾਡਾ ਜਿਹੜਾ ਤੁਸੀਂ ਬੋਤਲ ਰਾਹੀਂ ਦੁੱਧ ਪਿਆਉਣੇ ਆ ਉਹਦੀ ਚੰਗੀ ਤਰ੍ਹਾਂ ਉਹ ਉਬਾਲਿਆ ਬੂਲਿਆ ਨਹੀਂਗਾ, ਉਹਨੂੰ ਨਹੀਂ ਸਫਾਈ ਕੀਤੀ, ਉਹਦੇ ਰਾਹੀਂ ਚਲਿਆ ਗਿਆ, ਜਾਂ ਦੂਜੇ ਬੱਚਿਆਂ ਨੂੰ ਪਹਿਲਾਂ ਮੋਕ ਸੀਗੀ, ਆਪਾਂ ਉਹਨਾਂ ਦੇ ਕੋਲੇ ਬੰਨ੍ਹਤਾ, ਨੇੜੇ ਬੰਨ੍ਹਤਾ, ਉਹ ਮੋਕ ਦੇ ਟੱਚ ਦੇ ਵਿੱਚ ਆ ਗਿਆ ਆਪਣਾ ਬੱਚਾ, ਤੇ ਉੱਥੋਂ ਚਲਿਆ ਗਿਆ ਇਹ ਅੰਦਰ, ਮਤਲਬ ਬੈਕਟੀਰੀਆ ਇਹਦੇ ਅੰਦਰ ਜਾਣ ਦੇ ਇਹ ਕਾਰਨ ਆ। 7 ਦਿਨਾਂ ਦੇ ਵਿੱਚ ਵਿੱਚ ਜਾਂ 7 ਦਿਨਾਂ ਤੋਂ ਬਾਅਦ ਇਹ ਘੱਟ ਅਟੈਕ ਕਰਦਾ, ਕਿਉਂਕਿ ਇਮਿਊਨਿਟੀ ਬਣ ਜਾਂਦੀ ਆ ਬੱਚੇ ਦੀ ਉਦੋਂ ਨੂੰ। ਪਹਿਲਾਂ ਇਮਿਊਨਿਟੀ ਬਹੁਤ ਘੱਟ ਆ ਬੱਚੇ ਦੀ, ਉਦੋਂ ਨੂੰ ਉਹ ਮਤਲਬ ਕਿ ਬਿਮਾਰੀ ਨਾਲ ਲੜਨ ਦੀ ਉਹਦੀ ਤਾਕਤ ਵੱਧ ਜਾਂਦੀ ਆ। 7 ਦਿਨਾਂ ਤੋਂ ਬਾਅਦ ਘੱਟ ਆ ਇਹਦੇ ਚਾਂਸ। ਜਿਹੜੀ 7 ਦਿਨਾਂ ਤੋਂ ਬਾਅਦ ਮੋਕ ਲੱਗਣੀ ਆ, ਉਹ ਚਾਹੇ ਤਾਂ ਬੈਕਟੀਰੀਆ, ਮਤਲਬ ਇੱਕ ਹੋਰ ਬੈਕਟੀਰੀਆ ਉਹਦੇ ਨਾਲ ਲੱਗੂਗੀ, ਨਹੀਂ ਤਾਂ ਉਹ ਵਾਇਰਸ ਨਾਲ ਲੱਗੂਗੀ, ਨਹੀਂ ਉਹ ਲੱਗੂਗੀ ਪ੍ਰੋਟੋਜੋਆ ਨਾਲ। ਇਹ 7 ਦਿਨਾਂ ਦੇ ਅੰਦਰ ਮੌਤ ਦਰ ਪਰ ਇਹਦੇ ਵਿੱਚ ਜ਼ਿਆਦਾ ਵਾ। ਇਹਦੇ ਵਿੱਚ ਟੈਂਪਰੇਚਰ ਪਸ਼ੂ ਦਾ ਡਾਊਨ ਹੋ ਜਾਂਦਾ, ਮੌਤ ਉਦੋਂ ਹੁੰਦੀ ਹੈ, ਇਹਦੇ ਵਿੱਚ ਮੌਤ ਦਰ ਵੱਧ ਆ। ਮੌਤ ਉਦੋਂ ਹੁੰਦੀ ਆ ਜਦੋਂ ਪਸ਼ੂ ਡੀਹਾਈਡਰੇਟ ਹੋ ਜਾਂਦਾ, ਮਤਲਬ ਕਿ ਮੋਕ ਲੱਗ ਲੱਗ ਕੇ ਉਹਦਾ ਪਾਣੀ ਘਟ ਜਾਂਦਾ। ਆਪਾਂ ਇਹਦੇ ਲਈ ਕੀ ਕਰ ਸਕਦੇ ਆ? ਪਹਿਲਾਂ ਤਾਂ ਇਹਦੀ ਬੋਤਲ, ਮੈਂ ਪਰਹੇਜ਼ ਹੀ ਦੱਸੂਗਾ ਵੀ ਵੱਧ ਪਰਹੇਜ਼ ਤੇ ਬੋਤਲ ਸਾਫ਼ ਕਰਕੇ ਬਿਲਕੁਲ ਆਪਾਂ ਦੁੱਧ ਪਿਆਉਣਾ ਵਾ, ਪੂਰਾ ਉਹਦੀ ਜਗ੍ਹਾ ਸਾਫ਼ ਰੱਖਣੀ ਆ। ਪਹਿਲੇ 7 ਦਿਨ ਦੂਜੇ ਬੱਚਿਆਂ ਤੋਂ ਇਹਨੂੰ ਅਲੱਗ ਰੱਖ ਲਓਗੇ ਤਾਂ ਵਧੀਆ ਗੱਲ ਆ, ਵੀ ਜਦੋਂ 7 ਦਿਨਾਂ ਦੀ ਉਮਰ ਹੋ ਗਈ ਫਿਰ ਆਪਾਂ ਉਹਨਾਂ ਨੂੰ ਸ਼ਿਫਟ ਕਰ ਦਈਏ, ਅਲੱਗ ਰੱਖ ਲਓ 7 ਦਿਨ ਪਹਿਲੇ। ਤੇ ਉਦੋਂ ਬਾਅਦ ਇਲਾਜ ਦੀ ਗੱਲ ਕਰ ਲਈਏ, ਤੁਸੀਂ ਮੁੱਢਲੀ 'ਚ ਕੀ ਕਰ ਸਕਦੇ ਆ? ਇਹਨੂੰ ਆਪਣਾ ਔਰਲ ਦਾ ਘੋਲ ਜਿਹੜਾ ਆਉਂਦਾ ਵਾ, ਆਪਣੇ ਬੰਦਿਆਂ ਦੇ ਵਿੱਚ ਵੀ ਆਉਂਦਾ ਵਾ, ਹਿਊਮਨ ਦੇ ਵਿੱਚ ਵੀ, ਬਈ ਉਹ ਆਪਾਂ ਇਹਨੂੰ ਔਰਲ ਦਾ ਘੋਲ ਪਿਆਈਏ ਵੱਧ ਤੋਂ ਵੱਧ। ਉਹ ਪਾਣੀ ਜਿਹੜਾ ਮਤਲਬ ਘੋਲ ਕੇ ਨਾ ਉਹ ਲੈ ਲਓ, ਉਹਨੂੰ ਘੋਲ ਕੇ ਜ਼ਿਆਦਾ ਤੋਂ ਜ਼ਿਆਦਾ ਉਹ ਟਾਈਮ ਪਿਆਓ। ਤੇ ਇਹਦੇ ਉਹਦੀ ਜਦੋਂ ਆਪਾਂ ਮੋਕ ਲੱਗਦੀ ਆ, ਇਹਨੂੰ RL ਦੀ ਬੋਤਲ ਲੱਗਣੀ ਬਹੁਤ ਜ਼ਰੂਰੀ ਆ, ਕਿਉਂਕਿ ਉਹ ਡੀਹਾਈਡਰੇਟ ਨੂੰ ਕਵਰ ਕਰਦੀ ਆ। ਉਹ ਆਪਾਂ ਇਹਦੇ 100 ml, 200 ml ਆਪਾਂ ਲਾ ਸਕਦੇ ਆ ਇਹਦੇ 100 ਤੋਂ 200 ml। ਫਿਰ ਤੁਸੀਂ ਮੈਟਰੋਨੀਡਾਜ਼ੋਲ ਆਉਂਦੀ ਆ, ਉਹ ਲਾ ਸਕਦੇ ਆ, ਕਿਉਂਕਿ ਜਦੋਂ ਦਸਤ ਲੱਗਦੇ ਆ, ਪੇਟ ਦੇ ਵਿੱਚ ਸੋਜ ਆ ਜਾਂਦੀ ਆ, ਉਹ ਸੋਜ ਖਤਮ ਕਰਦੀ ਆ। ਫਿਰ ਕੁਛ ਐਂਟੀਬਾਇਓਟਿਕ ਆ ਜਾਂਦੇ ਆ, ਉਹ ਮਤਲਬ ਜੇ ਤੁਸੀਂ ਵੈਸੇ ਮੈਨੂੰ ਪਰਸਨਲ ਪੁੱਛ ਲਓਗੇ ਤਾਂ ਜਿਹੜੇ ਭਰਾ ਕੋਈ ਹੈਗੀ ਆ ਪ੍ਰੋਬਲਮ ਦੱਸ ਦੂੰਗਾ। ਵੈਸੇ ਕੋਈ ਕਈ ਨਾ ਵੀਡੀਓ ਦੇਖ ਕੇ ਪੰਗਾ ਲੈ ਲੈਂਦਾ, ਉਹ ਨਹੀਂ ਲੈਣਾ ਚਾਹੀਦਾ, ਹਨਾ। ਤੇ ਇਹ ਜਿਹੜੀ ਆਪਣੀ ਬੱਸੀ ਆ, ਇਹਨੂੰ ਇੱਕ ਨੂੰ ਲੱਗ ਗਈ ਸੀਗੀ, ਦੋ ਕੁ ਬੱਸੀਆਂ ਨੂੰ ਲੱਗੀ ਸੀਗੀ 14-15 ਬੱਸੀਆਂ ਚੋਂ, ਤੇ ਇਹਨੂੰ ਆਪਾਂ ਇਹ ਇਲਾਜ ਕੀਤਾ ਵਾ। ਇਲਾਜ ਕਰਨ ਤੋਂ ਬਾਅਦ ਇਹ ਬਿਲਕੁਲ ਤੰਦਰੁਸਤ ਆ, ਕੋਈ ਪ੍ਰੋਬਲਮ ਨਹੀਂ। ਇਹਦੇ ਇਲਾਜ ਹੈਗਾ ਵਾ, ਇਲਾਜ ਦੀ ਕੋਈ ਪ੍ਰੋਬਲਮ ਨਹੀਂ ਗੀ। ਇਲਾਜ ਤੁਸੀਂ ਕਰ ਸਕਦੇ ਆ ਇਹਦਾ, ਆਰਾਮ ਨਾਲ ਹੀ ਕਰ ਸਕਦੇ ਆ, ਠੀਕ ਆ। ਤੇ ਜਿਵੇਂ ਮੋਕ ਵਾਲੇ ਟੀਕੇ ਆਉਂਦੇ ਆ, ਬਾਇਓਟ੍ਰੈਮ ਉਹ ਆਉਂਦੇ ਆ, ਉਹ ਦੇ ਸਕਦੇ ਆ। ਇੱਕ ਤੁਸੀਂ ਹੋਰ ਬਹੁਤ ਵਧੀਆ ਗੱਲ ਕਰ ਸਕਦੇ ਆ ਬਈ, ਜਦੋਂ ਤੁਹਾਡਾ ਪਸ਼ੂ 3-4 ਕੁ ਦਿਨ ਦਾ ਹੋ ਗਿਆ ਨਾ, ਬਾਇਓਟ੍ਰੈਮ ਦੀਆਂ ਗੋਲੀਆਂ ਆਉਂਦੀਆਂ ਵਾ ਆਪਣੇ ਵੱਡੇ ਪਸ਼ੂਆਂ ਦੇ ਵਿੱਚ, ਬਾਇਓਟ੍ਰੈਮ ਦੀਆਂ ਗੋਲੀਆਂ, ਉਹ ਅੱਧੀ ਗੋਲੀ ਆਪਾਂ ਪਸ਼ੂ ਨੂੰ ਦੇਈ ਦੇਣੀ ਆ। ਤੀਜੇ ਕੁ ਦਿਨ ਤੁਸੀਂ ਦੇਈ ਦਿਓ, ਮੋਕ ਹੈਗੀ ਆ ਜਾਂ ਨਹੀਂ ਹੈਗੀ, ਤੀਜੇ ਦਿਨ ਤੁਸੀਂ ਅੱਧੀ ਗੋਲੀ ਲਾਜ਼ਮੀ ਦੇ ਦਿਓ। ਤੇ ਕਵਰ ਪਾਊਡਰ ਆਉਂਦਾ, ਇਹ ਮੋਕ ਲਈ ਬਹੁਤ ਵਧੀਆ ਚੀਜ਼ ਆ। ਕਵਰ ਪਾਊਡਰ ਵੀ ਤੁਸੀਂ ਮਤਲਬ ਚੌਥੇ ਕੁ ਦਿਨ ਜੇ ਬੱਚੇ ਨੂੰ ਮੋਕ ਹੈਗੀ ਆ ਨਹੀਂ ਹੈਗੀ, ਜਿਹੜਾ ਕਵਰ ਪਾਊਡਰ ਆ ਇਹ ਤੁਸੀਂ ਚੌਥੇ ਦਿਨ ਜਦੋਂ 4 ਦਿਨ ਦਾ ਬੱਚਾ ਹੋ ਗਿਆ, ਆਪਾਂ ਦੁੱਧ 'ਚ ਪਾ ਕੇ ਥੋੜ੍ਹਾ ਥੋੜ੍ਹਾ ਇਹਨੂੰ ਮਤਲਬ ਕਿ ਦੇ ਦਈਏ ਤੇ।
ਪਸ਼ੂ ਤੁਹਾਡਾ ਨੂੰ ਮੋਕ ਲੱਗੂਗੀ ਨਹੀਂ। ਸਾਰਿਆਂ ਨੂੰ ਮੇਨ ਇਹੀ ਆ ਵੀ ਜੇ ਤੁਸੀਂ ਮੋਕ ਰੋਕ ਲਈ, ਦੇਖੋ ਖੁਰਾਕ ਤਾਂ ਹਰੇਕ ਬੰਦੇ ਨੇ ਦੇ ਲੈਣੀ ਆ, ਉਹ ਕੋਈ ਪ੍ਰੋਬਲਮ ਨਹੀਂ ਆ, ਪਰ ਪੰਗਾ ਤਾਂ ਇਹੀ ਪੈਂਦਾ ਮੋਕ ਵਾਲਾ। ਜੇ ਤੁਸੀਂ ਮੋਕ ਰੋਕ ਲਈ ਬੱਚੇ ਦੀ ਤੇ ਫਿਰ ਤੁਹਾਡਾ ਬੱਚਾ ਬਚ ਜਾਣਾ ਵਾ ਤੇ ਉਹ ਤੁਹਾਡਾ ਬੱਚਾ ਮਤਲਬ ਕਿ ਤੰਦਰੁਸਤ ਗਾਂ ਬਣ ਜੂਗੀ। ਇੱਕ ਚੀਜ਼ ਇਹਦੇ ਵਿੱਚ ਹੋਰ ਬਹੁਤ ਆ, ਜਿਹੜੀ ਮੋਕ ਆ, ਜੇ ਬੱਚੇ ਨੂੰ ਜਿਹੜੇ ਨੂੰ ਮੋਕ ਲੱਗਦੀ ਆ, ਇੱਕ ਵਾਰ ਮੋਕ ਲੱਗ ਜਾਂਦੀ ਆ ਨਾ, ਉਹ ਇੱਕ ਆਪਦੀ ਜ਼ਿੰਦਗੀ ਦੇ ਵਿੱਚ ਘੱਟੋ ਘੱਟ ਨਾ ਵਾਲਾ 10,000 ਰੁਪਏ ਦਾ ਤੁਹਾਨੂੰ ਦੁੱਧ ਘੱਟ ਦਊਗਾ ਉਹ, ਜਿਹੜੇ ਬੱਚੇ ਨੂੰ ਮੋਕ ਲੱਗਦੀ ਆ। ਤੇ ਜਿਹੜਾ ਉਹਦਾ ਸੂਣ ਦਾ ਟਾਈਮ ਵੀ ਵੱਧ ਜੂਗਾ, ਪੀਰੀਅਡ ਵੱਧ ਜੂਗਾ, ਦੂਜੇ ਬੱਚੇ ਪਹਿਲਾਂ ਹੋ ਜਾਣਗੇ, ਉਹਨੇ ਮਗਰੋਂ ਗੱਭਣ ਹੋਣਾ ਉਹ ਪਸ਼ੂ ਨੇ। ਤੇ ਜਦੋਂ ਉਹ ਪਲ ਕੇ ਜਾਊਗੀ, ਗਾਂ ਬਣੂਗੀ ਉਹ, ਉਹਨੇ ਇੱਕ ਦਿਨ ਦਾ ਘੱਟੋ ਘੱਟ ਨਾ ਵਾਲਾ ਤੇ 2 ਲੀਟਰ ਦੁੱਧ ਇੱਕ ਦਿਨ ਦਾ ਘੱਟ ਦੇਣਾ ਉਹਨੇ ਬੱਚੇ ਨੇ। ਤੇ ਬਹੁਤ ਸਾਰੀਆਂ ਪ੍ਰੋਬਲਮਾਂ ਹੋਰ ਵੀ ਬੜੀਆਂ ਸਾਰੀਆਂ ਉਹਨੂੰ ਬਿਮਾਰੀਆਂ ਚੁੰਬਣਗੀਆਂ। ਸੋ ਮਤਲਬ ਮੇਰਾ ਕਹਿਣ ਦਾ ਇਹ ਮਤਲਬ ਹੈ ਵੀ ਪੂਰੀ ਗੌਰ ਰੱਖੋ, ਤੁਹਾਡੇ ਪਸ਼ੂ ਨੂੰ ਜਦ ਹੀ ਮੋਕ ਲੱਗਦੀ ਆ ਬੱਚੇ ਨੂੰ ਛੋਟੇ ਨੂੰ, ਉਹਦੀ ਉਦੋਂ ਹੀ ਗੌਰ ਕਰੋ। ਕੁਛ ਬਣਾ ਜੇ ਤੁਸੀਂ ਮਤਲਬ ਕੁਛ ਬਣਾ ਕਰ ਸਕਦੇ ਨਾ, ਜਿਹੜੇ ਆਪਣੇ ਹਿਊਮਨ ਦੇ ਵਿੱਚ ਬੱਚਿਆਂ ਵਾਲੀ ਆਉਂਦੀ ਆ, ਮਤਲਬ ਕਿ ਲੈਟਰੀਨਾਂ ਤੋਂ, ਲੂਜ਼ ਮੋਸ਼ਨ ਤੋਂ ਆਉਂਦੀ ਆ, ਉਹ ਤੁਸੀਂ ਦੇ ਸਕਦੇ ਆ, ਉਹ ਕੋਈ ਪ੍ਰੋਬਲਮ ਨਹੀਂ। ਤੁਸੀਂ ਵਜਨ ਦੇ ਹਿਸਾਬ ਦੇ ਨਾਲ ਉਹ ਤੁਸੀਂ ਬੱਚੇ ਨੂੰ ਦੇ ਸਕਦੇ ਆ, ਤੁਹਾਡਾ ਬੱਚਾ ਠੀਕ ਹੋ ਜੂ। ਬਸ ਇਹਦੇ ਲਈ ਮਤਲਬ ਮੇਨ ਗੱਲ ਇਹੀ ਆ ਬਈ ਸਾਰਿਆਂ ਨਾਲੋਂ ਪਹਿਲਾਂ ਜਿਹੜਾ ਵੀ ਉਹਨੂੰ ਬੋਤਲ ਨਾਲ ਦੁੱਧ ਪਿਆਉਣੇ ਆ, ਉਹ ਬਿਲਕੁਲ ਤੁਸੀਂ ਚੰਗੀ ਤਰ੍ਹਾਂ ਸਰਫ ਨਾਲ ਧੋ ਕੇ ਰੱਖੋ ਦਿਨੇ ਜਦੋਂ ਦੁੱਧ ਪਿਆਤਾ ਸਾਰੇ ਬੱਚਿਆਂ ਨੂੰ। ਤੇ ਉਦੋਂ ਬਾਅਦ ਜਿਹੜਾ ਤੁਹਾਡਾ ਆਪਣਾ ਉਹਦੀ ਉਤਲੀ ਨਿੱਪਲ ਆ, ਉਹਨੂੰ ਪਾਣੀ ਦੇ ਵਿੱਚ ਜਿਵੇਂ ਆਪਾਂ ਬੱਚਿਆਂ ਦੀਆਂ ਨਿੱਪਲਾਂ ਉਬਾਲਦੇ ਆ, ਉਹਨੂੰ ਉਬਾਲੋ। ਨੰਬਰ 3 ਤੇ ਜਿੱਥੇ ਵੀ ਉਹ ਹੈਗਾ ਵਾ, ਉਹਦੀ ਪੂਰੀ ਸਫਾਈ ਰੱਖੋ ਬੱਚੇ ਦੇ ਦੁਆਲੇ। ਜੰਮਦੇ ਬੱਚੇ ਨੂੰ 6 ਦਿਨ, ਘੱਟੋ ਘੱਟ 7 ਦਿਨ ਪੂਰੀ ਜ਼ਿਆਦਾ ਸਫਾਈ ਰੱਖੋ। ਸਫਾਈ ਤਾਂ ਵੈਸੇ ਹੀ ਬਹੁਤ ਜ਼ਰੂਰੀ ਆ, ਤੇ ਪਰ 6-7 ਦਿਨ ਤੁਸੀਂ ਪੂਰੀ ਉਹਦੀ ਆਪਾਂ ਪੂਰੀ ਕੇਅਰ ਕਰਨੀ ਆ। ਤੇ ਜੇ ਕਿਤੇ ਮਤਲਬ ਡਾਇਰੀਆ ਹੋ ਗਿਆ, ਤੁਸੀਂ ਜਦ ਹੀ ਔਰਲ ਘੋਲ, ਪਹਿਲੇ ਡੰਗ ਔਰਲ ਘੋਲ, ਤੁਸੀਂ ਕੀ ਕੀ ਕਰ ਸਕਦੇ ਹੋ, ਔਰਲ ਘੋਲ ਦੇਵੋ, ਵੱਧ ਤੋਂ ਵੱਧ ਪਿਆਵੋ ਉਹਨੂੰ, ਕਿਉਂਕਿ ਡੀਹਾਈਡਰੇਟ ਤੁਸੀਂ ਰੋਕਣਾ ਵਾ। ਇਹਦਾ ਕਿਵੇਂ ਪਤਾ ਲੱਗੂ, ਇੱਕ ਹੋਰ ਵੀ ਚੀਜ਼ ਤੁਹਾਨੂੰ ਦੱਸਦਾ ਮੈਂ ਇਹਦੇ ਵਿੱਚ। ਇਹਦੇ ਨਾਲ ਤੁਸੀਂ ਕਿਤੇ ਵੀ ਜਿਵੇਂ ਗਲ ਆ ਜਾਂ ਕਿਤੇ ਵੀ ਜਿੱਥੇ ਉਹ ਤਾਂ ਮਾਸ ਦੀ ਚੁੰਡੀ ਭਰ ਲਓ ਗਲ ਕੋਲੋਂ। ਜੇ ਤਾਂ ਉਹ ਇੱਕਦਮ ਮਤਲਬ ਖਿੱਲਰ ਜਾਂਦਾ ਬਾਅਦ ਚ, ਇਹਦਾ ਮਤਲਬ ਤੁਹਾਡਾ ਪਸ਼ੂ ਸਹੀ ਆ। ਜੇ ਉਹ ਹੌਲੀ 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 ਕਰਕੇ ਉਹ ਮਤਲਬ ਕਿ ਉਹ ਮਾਸ ਹੌਲੀ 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 ਕਰਕੇ ਜਾਂਦਾ ਆਪਦੀ ਜਗ੍ਹਾ ਤੇ, ਇਹਦਾ ਮਤਲਬ ਤੁਹਾਡੇ ਜਿਹੜਾ ਬੱਚਾ ਵਾ ਉਹਨੂੰ ਪਾਣੀ ਦੀ ਕਮੀ ਆ ਗਈ, ਉਹਨੂੰ ਉਹਦੀ RL ਦੀ ਬੋਤਲ ਲਾਉਣੀ ਜ਼ਰੂਰੀ ਆ। ਉਹ ਡਾਕਟਰ ਤੋਂ ਬੁਲਾ ਕੇ ਤੁਸੀਂ ਲਵਾ ਲਓ RL ਦੀ ਬੋਤਲ। ਕਿਉਂ ਜਿਹੜੇ ਸੱਜਣ ਆਪ ਲਾ ਸਕਦੇ ਆ ਭਰਾ, ਉਹ ਆਪ ਲਾ ਲਓ, ਨਹੀਂ ਤੁਸੀਂ ਡਾਕਟਰ ਤੋਂ ਉਹ RL ਲਾਜ਼ਮੀ ਲਵਾਵੋ। ਤੇ ਆਪਾਂ ਐਂਟੀਬਾਇਓਟਿਕ ਆਹ ਵਰਤਦੇ ਹੁੰਦੇ ਆ, ਤੇ ਜੇ ਆਪ ਨਾ ਪੰਗਾ ਲਵੋ, ਜੇ ਕਿਸੇ ਭਰਾ ਨੂੰ ਪ੍ਰੋਬਲਮ ਆਉਂਦੀ ਆ, ਕੋਈ ਲਾ ਸਕਦਾ, ਉਹ ਮੇਰੇ ਨਾਲ ਕੰਟੈਕਟ ਕਰ ਸਕਦਾ, ਆਪਾਂ ਉਹਨੂੰ ਦੱਸ ਦਾਂਗੇ। ਤੇ ਦੂਜੇ ਜਿਵੇਂ ਮੈਂ ਦੱਸਿਆ ਵਾ ਤੁਹਾਨੂੰ, ਜਿਹੜੀ ਆਪਣੀ ਗੋਲੀ ਹੈਗੀ ਆ ਬਾਇਓਟ੍ਰੈਮ ਦੀ ਗੋਲੀ ਤੁਸੀਂ ਪਹਿਲੇ ਚੌਥੇ ਕੁ ਦਿਨ ਇੱਕ ਗੋਲੀ ਅੱਧੀ ਦੇ ਦਿਓ। ਉਸ ਤੋਂ ਬਾਅਦ ਜਦੋਂ ਉਹ 20 ਕੁ ਦਿਨਾਂ ਦਾ, 25 ਦਿਨਾਂ ਦਾ ਹੋ ਗਿਆ, ਫੇਰ ਅੱਧੀ ਅੱਧੀ ਗੋਲੀ ਦੇ ਦਿਓ। ਇਹ ਲਾਜ਼ਮੀ ਦੇਵੋ। ਤੇ ਇੱਕ ਮੜੱਪਾਂ ਵਾਲੀ ਜਿਹੜੀ ਦਵਾਈ ਆ, ਉਹ ਇੱਕ ਹਫ਼ਤੇ ਤੋਂ ਬਾਅਦ ਹੀ ਦੇਣੀ ਆ, ਆਪਾਂ ਪਹਿਲਾਂ ਨਹੀਂ ਦੇਣੀ। ਉੱਥੇ ਉਹਦੀ ਵੀ ਪ੍ਰੋਬਲਮ ਹੋ ਸਕਦੀ ਆ। ਆਪਾਂ ਇੱਕ ਹਫ਼ਤੇ ਤੋਂ ਬਾਅਦ ਆਪਾਂ ਮੜੱਪਾਂ ਵਾਲੀ ਦਵਾਈ ਦੇਣੀ ਆ ਉਹਨੂੰ ਬੱਚੇ ਨੂੰ। ਤੇ ਸੋ ਅੱਜ ਦੀ ਵੀਡੀਓ ਇੰਨੀ ਹੀ ਆ। ਜੇ ਵੀਡੀਓ ਵਧੀਆ ਲੱਗੀ ਤੇ ਅੱਗੇ ਦੀ ਅੱਗੇ ਸ਼ੇਅਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਸਾਰੇ ਭਰਾਵਾਂ ਦਾ ਧੰਨਵਾਦ, thank you ਆ। ਤੇ ਜੇ ਕੋਈ ਹੋਰ ਵਿਸ਼ਾ ਆਉਂਦਾ ਦਿਮਾਗ 'ਚ, ਉਹ ਦੱਸਿਆ ਕਰੋ, ਆਪਾਂ ਉਹ ਤੇ ਵੀ ਵੀਡੀਓ ਬਣਾ ਦਿਆਂਗੇ। ਸੋ ਧੰਨਵਾਦ ਆ, thank you.